ਥਾਣਾ ਲਾਂਬੜਾ ਦੇ ਅਧੀਨ ਆਉਂਦੇ ਪਿੰਡ ਨਾਲਾ ਵਿੱਚ ਰੋਇਲ ਸਵਿਮਿੰਗ ਪੂਲ ਵਿੱਚ ਨਹਾਉਣ ਗਏ ਤੇਰਾਂ ਸਾਲਾ ਕਿਸ਼ੋਰ ਦੀ ਮੰਗਲਵਾਰ ਦੇਰ ਸ਼ਾਮ ਡੁੱਬਣ ਨਾਲ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਬਸਤੀ ਦਾਨਿਸ਼ਮੰਦਾਂ ਦੇ ਰਹਿਣ ਵਾਲੇ ਮਾਧਵ ਦੇ ਰੂਪ ਵਿੱਚ ਹੋਈ ਹੈ। ਮਾਧਵ ਦੇ ਪਿਤਾ ਭੀਮ ਬਹਾਦਰ ਨੇ ਦੱਸਿਆ ਕਿ ਮਾਧਵ ਆਪਣੇ ਦੋਸਤ ਗਣੇਸ਼ ਦੇ ਨਾਲ ਸ਼ਾਮ ਪੰਜ ਵਜੇ ਦੇ ਕਰੀਬ ਸਵਿਮਿੰਗ ਪੂਲ ਵਿੱਚ ਨਹਾਉਣ ਗਿਆ ਸੀ ਅਤੇ ਰਾਤ ਨੂੰ ਘਰ ਨਹੀਂ ਆਇਆ ਤਾਂ ਉਹ ਗਣੇਸ਼ ਦੇ ਘਰ ਗਏ ਤਾਂ ਉਸਨੇ ਦੱਸਿਆ ਕਿ ਉਹ ਚਾਰ ਦੋਸਤ ਸਵਿਮਿੰਗ ਪੂਲ ਵਿੱਚ ਨਹਾਉਣ ਲਈ ਗਏ ਸੀ ਅਤੇ ਉਹ ਜਲਦੀ ਆ ਗਏ ਸੀ, ਪਰ ਮਾਧਵ ਉਹਨਾਂ ਦੇ ਨਾਲ ਨਹੀਂ ਆਇਆ। ਜਿਸ ਤੋਂ ਬਾਅਦ ਪਰਿਵਾਰ ਸਵਿਮਿੰਗ ਪੂਲ ਦੇ ਕੋਲ ਪਹੁੰਚਿਆ ਤਾਂ ਉਹਨਾਂ ਨੂੰ ਮਾਧਵ ਦੀ ਲਾਸ਼ ਪਾਣੀ ਵਿੱਚ ਮਿਲੀ। ਲਾਸ਼ ਮਿਲਣ ਦੇ ਨਾਲ ਘਟਨਾ ਸਥਾਨ ਤੇ ਮੌਜੂਦ ਲੋਕਾਂ ਨੇ ਥਾਣਾ ਪੰਜ ਦੀ ਪੁਲਿਸ ਨੂੰ ਸੂਚਿਤ ਕੀਤਾ, ਪਰ ਇਲਾਕਾ ਥਾਣਾ ਲਾਂਬੜਾ ਦਾ ਸੀ ਤਾਂ ਉਹਨਾਂ ਨੇ ਲਾਂਬੜਾ ਪੁਲਿਸ ਨੂੰ ਸੂਚਿਤ ਕੀਤਾ। ਥਾਣਾ ਲਾਂਬੜਾ ਦੇ ਜਾਂਚ ਅਧਿਕਾਰੀ ਏਐਸਆਈ ਨਿਰੰਜਨ ਸਿੰਘ ਨੇ ਪੂਲ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਤਾਂ ਪਤਾ ਲੱਗਾ ਕਿ ਮਾਧਵ ਪਾਣੀ ਵਿੱਚ ਨਹਾ ਰਿਹਾ ਸੀ ਕਿ ਬਾਅਦ ਵਿੱਚੋਂ ਪਾਣੀ ਤੋਂ ਬਾਹਰ ਆ ਕੇ ਬੈਠ ਗਿਆ। ਕੁਝ ਸਮੇਂ ਬਾਅਦ ਉਸਨੇ ਨੱਚਦੇ ਹੋਏ ਪਾਣੀ ਵਿੱਚ ਛਲਾਂਗ ਲਗਾਈ, ਪਰ ਪਾਣੀ ਦੇ ਉੱਪਰ ਨਹੀਂ ਆਇਆ ਅਤੇ ਉਸਦੇ ਨਾਲ ਨਹਾ ਰਹੇ ਦੋਸਤਾਂ ਨੂੰ ਉਸਦੇ ਬਾਰੇ ਵਿੱਚ ਪਤਾ ਹੀ ਨਹੀਂ ਲੱਗਾ ਅਤੇ ਉਹ ਨਹਾਉਣ ਤੋਂ ਬਾਅਦ ਕੱਪੜੇ ਉਠਾ ਕੇ ਘਰ ਚਲੇ ਗਏ। ਉਨ੍ਹਾਂ ਦੱਸਿਆ ਕਿ ਪੀੜਤ ਪਰਿਵਾਰ ਬਿਆਨ ਦੇਣ ਲਈ ਹਾਲਤ ਵਿੱਚ ਨਹੀਂ ਸੀ ਤਾਂ ਲਾਸ਼ ਨੂੰ ਪਾਣੀ ਤੋਂ ਬਾਹਰ ਕੱਢ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਰਖਵਾ ਦਿੱਤਾ ਗਿਆ ਹੈ ਅਤੇ ਪੀੜਤ ਪਰਿਵਾਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਮਾਮਲਾ ਏਦਾਂ ਜੀ, ਭੀਮ ਬਹਾਦਰ ਮੇਰੇ ਕੋਲ ਕੰਮ ਕਰਦਾ, ਤੀਹ ਸਾਲ ਹੋ ਗਏ ਨੇ ਕੰਮ ਕਰਦੇ।
ਜੀ ਜੀ।
ਉਹਨੂੰ ਅਸੀਂ ਆਪਣੀ ਕੋਠੀ ਦਿੱਤੀ ਹੈਗੀ, ਵਿੱਚ ਹੀ ਰਹਿੰਦਾ ਦੁਕਾਨ ਦੀ ਬੈਕ ਸਾਈਡ ਤੇ।
ਜੀ।
ਤੇ ਸਾਢੇ ਕੁ ਚਾਰ ਵਜੇ ਮਹੱਲੇ ਦਾ ਇੱਕ ਮੁੰਡਾ ਹੈਗਾ ਹਰਾਮੀ, ਬਹੁਤ ਸ਼ੈਤਾਨ, ਪਤਾ ਨਹੀਂ ਕੌਣ ਹੈਗਾ, ਮੈਨੂੰ ਤਾਂ ਨਾਂ ਦਾ ਨਹੀਂ ਪਤਾ ਹੈਗਾ।
ਜੀ। ਜੀ।
ਤੇ ਉਹਦੇ ਇਹਨੂੰ ਲੈ ਗਿਆ ਬਿਆਸ ਸਵਿਮਿੰਗ ਪੂਲ ਤੇ ਨਹਾਈਏ।
ਜੀ।
ਤੇ ਸਾਢੇ ਸੱਤ ਅੱਠ ਵਜੇ ਉਹਦੇ ਕੱਪੜੇ ਲੈ ਕੇ ਤੇ ਐਨਕ ਲੈ ਕੇ ਆਇਆ, ਕਹਿੰਦਾ ਉਹ ਲੱਭਦਾ, ਉਹ ਪਤਾ ਨਹੀਂ ਕਿੱਥੇ ਗਿਆ ਜੀ।
ਜੀ, ਇੱਕ ਸੈਕਿੰਡ ਸਰ। ਅੱਛਾ ਜੀ।
ਤੇ ਅਸੀਂ ਮੈਂ ਬਹਾਦਰ ਨੂੰ ਸਾਡੇ ਕੋਲ ਸਕੂਟਰ ਦੀ ਚਾਬੀ ਦਿੱਤੀ, ਮੈਂ ਕਿਹਾ ਨਾਲ ਉਹਦੀ ਵਾਈਫ ਤੁਹਾਡੇ ਉਹਦੇ ਉਹਦੇ ਨਿਊ ਵਿਜੇ ਨਗਰ ਕੰਮ ਕਰਦੀ ਡਾਕਟਰਾਂ ਦੇ, ਉਹਨੂੰ ਬੁਲਾਇਆ, ਉਹਨੇ ਕਿਹਾ ਜਾ ਪਤਾ ਕਰਕੇ ਆਓ।
ਜੀ। ਜੀ। ਜੀ।
ਇੱਥੇ ਆਣ ਕੇ ਕੈਮਰਾ ਦੇਖਿਆ, ਕੈਮਰਾ ਕਹਿੰਦੇ ਲਾਸਟ।
ਅੱਛਾ ਜੀ।
ਅੱਛਾ, ਕੈਮਰੇ ਵਾਲੇ ਕੈਮਰਾ ਚੈੱਕ ਕੀਤਾ ਸਾਰਾ, ਕਹਿੰਦਾ ਜੀ ਮੁੰਡਾ ਲਾਸਟ ਵਿੱਚ ਦੇਖਿਆ ਮੁੰਡਾ ਉਹ ਸਵਿਮਿੰਗ ਉਹਦੇ ਪਾਣੀ ਵਿੱਚ ਹੀ।
ਜੀ, ਜਿੱਦਾਂ ਕਿ ਤੁਸੀਂ ਕਿੱਦਾਂ ਦੇਖ ਰਹੇ ਹੋ ਸਰ ਕਿ ਇੱਕ ਲਾਪਰਵਾਹੀ ਵਰਤੀ ਗਈ ਹੈ, ਜਿੱਦਾਂ ਕਿ ਇੱਕ ਟਾਈਮ ਹੁੰਦਾ ਸਵਿਮਿੰਗ ਪੂਲ ਦਾ ਬੰਦ ਕਰਨਾ, ਸਵਿਮਿੰਗ ਪੂਲ
ਕਾਰਵਾਈ ਕੀਤੀ ਜਾਵੇ, ਛੋਟੇ ਛੋਟੇ ਬੱਚਿਆਂ ਨੂੰ ਸਵਿਮਿੰਗ ਪੂਲ ਵਾਲੇ ਦਾ ਐਂਟਰੀ ਕਿੱਦਾਂ ਕਰਦੇ ਨੇ, ਜਾਂ ਜੇ ਐਂਟਰੀ ਕਰਦੇ ਨੇ ਤੇ ਇਹਨਾਂ ਦਾ ਧਿਆਨ ਰੱਖਿਆ ਜਾਵੇ।
ਹਾਂਜੀ। ਜੀ। ਹਾਂਜੀ ਹਾਂਜੀ।
ਇਹਨਾਂ ਕੋਲ ਕੋਈ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ ਜੇ ਕੋਈ ਸ਼ਰਾਬੀ ਜੇ ਬੰਦੇ ਹੈਗਾ ਜਿਹੜਾ ਹੈਗਾ ਠੀਕ ਹੈ, ਚੱਲ ਕਰਾ ਆਹ ਦੇਖ।
ਜੀ।
ਚੱਲੇ ਇਹ ਘੱਟੋ ਘੱਟ ਵੀ ਮੁੰਡੇ ਦੇ ਸੀਸੀਟੀ ਕੈਮਰੇ ਲੱਗੇ ਪਿੱਛੇ, ਦਿਖਾ ਦਿਓ। ਠੀਕ ਹੈ ਜੀ, ਇਹਦੇ ਵਿੱਚ ਪੂਰੀ ਫੁਟੇਜ ਆ। ਛੇ ਵਜੇ ਤੋਂ ਪਹਿਲਾਂ ਮੁੰਡਾ ਛਾਲਾਂ ਮਾਰਦਾ, ਘੱਟੋ ਘੱਟ ਵੀ ਮੁੰਡੇ ਨੇ ਸੱਤਰ ਅੱਸੀ ਛਾਲਾਂ ਮਾਰੀਆਂ। ਠੀਕ ਹੈ, ਜਦੋਂ ਦਾ ਆਇਆ ਲਾਸਟ ਟਾਈਮ, ਜਦੋਂ ਵੀ ਮੁੰਡੇ ਦੇ ਵਿੱਚ ਲਾਸਟ ਛਾਲ ਮਾਰੀ, ਉਹਦੇ ਨਾਲ ਤਿੰਨ ਜਾਣੇ ਨੌ- ਨਿਆਣੇ ਨਹਾਉਣ ਦੇ ਵੀ ਆ। ਜਦੋਂ ਮਰਜ਼ੀ ਫੁਟੇਜ ਲੈ ਜਿਓ ਆ ਕੇ।
ਠੀਕ ਹੈ, ਜਦੋਂ ਉਹਨੇ ਛਾਲ ਮਾਰੀ ਆ, ਉਹਦੇ ਨਾਲ ਦੇ ਸਾਈਡ ਤੇ ਹੋ ਗਿਆ, ਉਹਦੀ ਕੋਈ ਰਿਸਪੌਂਸ ਨਹੀਂ ਆਇਆ ਮੁੰਡੇ ਦਾ, ਉਹ ਚੁੱਪ ਕਰਕੇ ਬਾਹਰ ਆ ਗਏ ਆ। ਛੇ ਵਜੇ ਦਾ ਭਾਈ ਕਲੋਜ਼ਿੰਗ ਟਾਈਮ ਆ, ਆਵਾਜ਼ ਦੇ ਕੇ ਆਏ ਵੀ ਪੂਲ ਬੰਦ ਆ, ਕਿਉਂਕਿ ਛੇ ਸਵੇਰ ਦੇ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਖੋਲ ਕੇ ਰੱਖੀਦਾ।
ਅੱਛਾ ਜੀ, ਅੱਛਾ ਜੀ,
ਛੇ ਵਜੇ ਬਾਹਰ ਬੰਦ ਕਰਦੇ ਆ, ਸਾਰੇ ਜਣੇ ਬਾਹਰ ਆ ਜਾਂਦੇ ਆ।
ਅੱਛਾ ਜੀ,
ਤੇ ਉਹਨੂੰ ਤੈਰਨਾ ਨਹੀਂ ਆਉਂਦਾ ਭਾਜੀ। ਉਹ ਇੱਕ ਕਦੀ ਇੱਕ ਸਾਈਡ ਨੁੱਕਰ ਤੇ ਛਾਲ ਮਾਰਦਾ, ਹੱਥ ਫੜਦਾ, ਕਦੀ ਦੂਜੀ ਸਾਈਡ ਮਾਰਦਾ। ਠੀਕ ਹੈ ਜੀ, ਸਾਈਡਾਂ ਤੇ ਪੂਰੀ ਦੇਖ ਲਓ, ਮੁੰਡੇ ਸਫਾਈਆਂ ਕਰਦੇ ਆ, ਸਫਾਈ ਹੋ ਰਹੀ ਸਾਰੀ। ਠੀਕ ਹੈ, ਮੁੰਡਾ ਸਫਾਈ ਵਾਲਾ ਲਾਇਆ ਹੋਇਆ। ਠੀਕ ਹੈ ਜੀ, ਸੋ ਉਹਨੇ ਛਾਲ ਮਾਰੀ ਆ, ਛਾਲ ਮਾਰਨ ਤੋਂ ਬਾਅਦ ਅਸੀਂ ਪਾਣੀ ਛੱਡ ਦਿੱਤਾ ਵੀ ਪੈਲੀਆਂ ਨੂੰ ਬਾਹਰ ਵੀ ਪਾਣੀ ਵੇਸਟ ਨਹੀਂ ਕਰੀਦਾ, ਪਾਣੀ ਪੈਲੀਆਂ ਸਾਡੇ ਨਾਲ ਪੈਲੀਆਂ ਹੀ ਛੱਡ ਦਈਦਾ ਆ।
ਅੱਛਾ ਜੀ,
ਠੀਕ ਹੈ, ਉਸ ਤੋਂ ਬਾਅਦ ਹੁਣ ਇਹਨਾਂ ਦੇ ਮਾਪਿਓ ਆਏ ਵੀ ਸਾਨੂੰ ਮੁੰਡਾ ਨਹੀਂ ਲੱਭਾ, ਇਦਾਂ ਨਹੀਂ ਉਦਾਂ। ਸਫਾਈ ਹੋਣ ਦੀ ਪਾਣੀ ਘਟਦੇ ਨੂੰ ਟਾਈਮ ਲੱਗਦਾ, ਹੌਲੀ ਹੌਲੀ ਘਟਿਆ ਪਾਣੀ। ਠੀਕ ਹੈ, ਜਦੋਂ ਪਾਣੀ ਘਟਿਆ, ਮੁੰਡੇ ਦੋ ਚਾਰ ਜਣੇ ਆਏ, ਅੰਦਰ ਜਾ ਕੇ ਉਹਨੇ ਚੈੱਕ ਕੀਤਾ ਤੇ ਮੁੰਡਾ ਅੰਦਰ ਦੇਖਿਆ ਵੀ ਮੁੰਡਾ ਅੰਦਰ ਨਿਕਲਿਆ।
ਅੱਛਾ ਜੀ।
ਠੀਕ ਹੈ ਜੀ।
ਅੱਛਾ, ਪਾਣੀ ਦੇ ਵਿੱਚ ਮਤਲਬ ਡੁੱਬਿਆ ਨਿਕਲਿਆ।
ਹਾਂ, ਨਹੀਂ, ਮੁੰਡਾ ਡੁ- ਡੁੱਬਾ ਨਿਕਲਿਆ, ਮੁੰਡੇ ਨੇ ਚੱਕਿਆ, ਮੁੰਡੇ ਨੇ ਮੂੰਹ ਉਲਟੀ ਕੀਤੀ, ਸਾਹ ਲੈਂਦਾ ਸੀ, ਮੁੰਡੇ ਨੂੰ ਪੰਪ ਦਿੱਤਾ ਅਗਲਿਆਂ ਨੇ। ਕਦੋਂ ਦੋ ਘੰਟੇ ਹੋ ਗਏ ਰੋਲਾ ਪਾਉਂਦੇ ਵੀ ਮੁੰਡੇ ਨੂੰ ਹਸਪੀਟਲ ਲੈ ਜਾਓ, ਹਸਪੀਟਲ ਲੈ ਜਾਓ, ਲੈ ਕੇ ਹੀ ਨਹੀਂ ਜਾਣਦੇ ਜੀ, ਦੱਸੋ।
ਸਰ, ਸੀਸੀਟੀਵੀ ਦੁਬਾਰਾ ਦਿਖਾ ਸਕਦੇ ਥੋੜੀ ਜੀ?
ਸੀਸੀਟੀਵੀ ਕੈਮਰੇ ਵਿੱਚ।
ਮਿਸ਼ਨ ਇਹੋ ਹੀ ਪਤਾ ਲੱਗਾ ਸੀਗਾ ਕਿ ਸਿਵਲ ਮਤਲਬ ਇੱਥੇ ਸਵਿਮਿੰਗ ਪੂਲ ਦੇ ਵਿੱਚ ਬੱਚਾ ਮਰ ਗਿਆ ਡੁੱਬਣ ਦੇ ਨਾਲ,
ਤੇ ਸਰ, ਕਾਰਨ ਪਤਾ ਲੱਗਾ ਕਿੱਦਾਂ ਡੈਥ ਕਿੱਦਾਂ ਹੋਈ ਬੱਚੇ ਦੀ?
ਡੁੱਬ ਕੇ ਹੀ ਮਰਿਆ ਹੋਰ ਕੀ।
ਦੱਸਿਆ ਜਾ ਰਿਹਾ ਤਿੰਨ ਬੱਚੇ ਵੀ ਸੀਗੇ ਉਹਦੇ ਨਾਲ।
ਉਹਦੇ ਬੱਚਿਆਂ ਬਾਰੇ ਅਜੇ ਤੱਕ ਪਤਾ ਨਹੀਂ ਲੱਗਾ।
ਇੱਕ ਮਿੰਟ ਭਾਜੀ।
ਭਾਜੀ, ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ ਰੁਕੀ ਆ। ਉਹਦੇ ਬਾਰੇ ਬੱਚਿਆਂ ਬਾਰੇ ਅਜੇ ਪਤਾ ਨਹੀਂ ਲੱਗਾ ਸਾਨੂੰ ਕੋਈ ਵੀ, ਬੱਚੇ ਆਏ ਹੋਣਗੇ ਅਹ, ਤੇ ਪਰ
ਉਹ ਕਹਿ ਰਹੇ ਕਿ ਕੱਪੜੇ ਵੀ ਉਹੀ ਬੱਚੇ ਲੈ ਕੇ ਗਏ ਆ ਘਰੋਂ ਉਹਦੇ।
ਇੱਕ ਮਿੰਟ ਭਾਜੀ, ਇੱਕ ਮਿੰਟ।
ਹੁਣ ਕਿੱਥੇ ਜਾ ਕਿੱਥੇ ਰਹੇ ਹੋ ਬੋਡੀ ਲੈ ਕੇ?
ਅਸੀਂ ਸਿਵਲ ਹਸਪਤਾਲ ਚੱਲੇ ਆ ਡੈੱਡ ਬੋਡੀ ਨੂੰ ਜਮ੍ਹਾਂ ਕਰਾਉਣ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਜਿਸ ਤਰ੍ਹਾਂ ਦੇ ਬਿਆਨ ਉਹ ਕਰਾਉਣਗੇ ਮਾਂ-ਬਾਪ, ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਊਗੀ।
ਕਿਹੜਾ ਥਾਣਾ ਕਿਹੜਾ ਪੈਂਦਾ?
ਲਾਂਬੜਾ ਜੀ, ਲਾਂਬੜਾ।
ਠੀਕ ਹੈ।